ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Rang Punjab De channel ਤੇ ਤੁਹਾਡਾ ਸਵਾਗਤ ਹੈ। ਹਾਂਜੀ, ਅੱਜ ਆਪਾਂ ਹਨਾ ਆਪਣੀ ਨਿਊ ਮਸ਼ੀਨ ਦੇ ਉੱਤੇ ਜਿਹੜਾ ਸੂਟ ਹੈ ਉਹ ਰੈਡੀ ਕੀਤਾ, ਮੈਂ ਤੁਹਾਨੂੰ ਦਿਖਾਉਣੀ ਆ। ਇਹ ਮੈਂ ਹਨਾ ਦੋ ਸੂਟ ਸੀਗੇ, ਇੱਕ ਮੈਂ ਰੈਡੀ ਕਰ ਲਿਆ, ਇੱਕ ਮੈਂ ਕਰਨਾ ਹੈਗਾ। ਉਹਦੀ ਮੈਂ ਤੁਹਾਨੂੰ ਨਾਲ ਨਾਲ ਹਨਾ ਵੀਡੀਓ ਬਣਾਉਂਗੀ। ਪਹਿਲਾਂ ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ, ਇਸ ਤਰ੍ਹਾਂ ਹਨਾ ਆਪਾਂ ਨੇ ਇਹ ਜਿਹੜਾ ਸੂਟ ਹੈ ਰੈਡੀ ਕੀਤਾ ਹੈਗਾ। ਇਹ ਘੇਰ ਹੈ ਸੂਟ ਦਾ। ਇਹ ਹੈ ਨਾ ਡਬਲ ਨੀਡਲ ਦਾ ਕੰਮ ਹੋਇਆ ਹੋਇਆ ਇਹਦੇ ਸੂਟ ਦੇ ਉੱਤੇ। ਇੱਕ ਹਨਾ ਮੈਂ ਹੋਰ ਤੁਹਾਨੂੰ ਦੱਸਣਾ ਚਾਹੁੰਦੀ ਆ, ਜਿਹਨੂੰ ਤਾਂ ਪਤਾ ਠੀਕ ਹੈ, ਜਿਨ੍ਹਾਂ ਕੋਲ ਇਹ ਮਸ਼ੀਨ ਹੈ, ਇਹ ਜਿਹੜੀ ਡਬਲ ਨੀਡਲ ਚੱਲਦੀ ਹੈ ਹਨਾ, ਇਹ ਡਬਲ ਨੀਡਲ ਵੀ ਤਿੰਨ ਤਰ੍ਹਾਂ ਦੀਆਂ ਆਉਂਦੀਆਂ ਨੇ ਜੀ। ਇਹ ਆਉਂਦੀ ਹੈ, ਇੱਕ ਤਾਂ 2 mm ਦੀ ਆਉਂਦੀ ਹੈ, ਇੱਕ 3 mm ਦੀ ਆਉਂਦੀ ਹੈ ਤੇ ਇੱਕ 4 mm ਦੀ। ਮੈਂ ਤੁਹਾਨੂੰ ਦਿਖਾਉਣੀ ਆ ਹਨਾ ਇਹ ਸੂਈਆਂ, ਜੇ ਤੁਹਾਡੇ ਲਵੇ ਨਹੀਂ ਹੈਗੀਆਂ ਤਾਂ ਤੁਸੀਂ ਮੰਗਵਾ ਲਿਓ। ਹਾਂਜੀ, ਇਹ ਸੂਈਆਂ ਹਨਾ ਮੈਨੇ ਆਨਲਾਈਨ ਮੰਗਾਈਆਂ ਨੇ। ਜੇ ਤੁਸੀਂ ਇਹ ਸੂਈਆਂ ਵੀ ਮਤਲਬ ਕਿ ਆਨਲਾਈਨ ਮੰਗਾਉਣੀਆਂ ਨੇ ਤਾਂ ਤੁਸੀਂ ਮੰਗਵਾ ਸਕਦੇ ਹੋ। ਅਸੀਂ ਇਹ ਜੀ ਇਹ ਹੈ ਨਾ ਸੂਈਆਂ ਨੇ ਜਿਹੜੀਆਂ, ਤੁਸੀਂ ਡਬਲ ਨੀਡਲ ਭਰ ਕੇ ਐਮਾਜ਼ੋਨ ਤੇ ਸਰਚ ਮਾਰ ਸਕਦੇ ਹੋ। ਹਾਂਜੀ, ਆਹ ਦੇਖੋ, ਇਹ ਮੇਰੀ ਹੈ ਨਾ ਜਿਹੜੀ ਇਹ ਮਸ਼ੀਨ ਲਈ ਮੈਨੇ ਇਹ ਸੂਈਆਂ ਮੰਗਾਈਆਂ ਨੇ, ਇਹ ਆਪਣੀ ਕਢਾਈ ਕਰਨ ਲਈ। ਇਹ ਜਿਹੜੀ ਸੂਈ ਹੈ, ਇਹਦਾ ਜਿਹੜਾ ਡਿਸਟੈਂਸ ਹੈ ਇਹ ਤਾਂ 2 mm ਹੈ ਜੀ। ਜਿਹੜੀ ਇਹ ਵਾਲੀ ਸੂਈ ਹੈ ਇਹਦਾ 3 mm ਹੈ ਤੇ ਜਿਹੜੀ ਇਹ ਵਾਲੀ ਸੂਈ ਹੈ ਇਹਦਾ 4 mm ਡਿਸਟੈਂਸ ਹੈ। ਦੇਖੋ, ਸੂਈਆਂ ਤਾਂ ਹਨਾ ਆਪਾਂ ਇਹ ਮੰਗਵਾ ਲੈਂਦੇ ਹਾਂ, ਲੇਕਿਨ ਜਿਹੜੀ ਇਹ ਸੂਈਆਂ ਪਾ ਕੇ ਜਿਹੜੀ ਆਹ ਵਾਲੀ ਸੂਈ ਹੈ ਇਹਦਾ ਤਾਂ ਕੋਈ ਚੱਕਰ ਨਹੀਂ। ਇਹ ਸੂਈ ਪਾ ਕੇ ਤਾਂ ਤੁਸੀਂ ਹਨਾ ਜਿੱਥੇ ਵੀ ਮਰਜ਼ੀ ਡਿਜ਼ਾਈਨ ਜਿਹੜਾ ਉਹ ਸੈੱਟ ਕਰ ਸਕਦੇ ਹੋ। ਲੇਕਿਨ ਜਿਹੜੀਆਂ ਇਹ ਦੋ ਸੂਈਆਂ ਨੇ ਜੀ, ਇਹਨਾਂ ਦਾ ਨਾ ਆਪਾਂ ਨੂੰ ਚਾੜ ਕੇ ਉਹਦੇ ਉੱਤੇ ਜਿਹੜੇ ਇਹਨੂੰ ਗੇੜਾ ਦੇ ਕੇ ਦੇਖਣਾ ਤੁਸੀਂ। ਜਿਹੜੀ ਇਹਦੀ ਇਹ ਵਾਲੀ ਆਪਣੀ ਹਨਾ ਮਸ਼ੀਨ ਦੀ ਆ, ਦੇਖੋ ਜਿਹੜੀ ਆ ਨੀਚੇ ਵਾਲਾ ਆਪਣਾ, ਇਹ ਉੱਪਰ ਤਾਂ ਤੁਸੀਂ ਜੋ ਮਰਜ਼ੀ ਹਨਾ ਸੈੱਟ ਕਰ ਸਕਦੇ ਹੋ, ਉਹ ਹੋ ਜੂ। ਜਿਹੜਾ ਆਹ ਵਾਲਾ ਬਖਾ ਹੈ, ਇਹ ਤੁਹਾਨੂੰ ਦੇਖੋ, ਜੇ ਤਾਂ ਤੁਸੀਂ 4 mm ਦੀ ਸੂਈ ਚਾੜੋਗੇ ਤਾਂ ਇਹ ਤੁਹਾਨੂੰ 4 ਤੋਂ ਵੱਧ ਨਹੀਂ ਤੁਸੀਂ ਕਰ ਸਕਦੇ। ਫਿਰ ਜਿਹੜੇ ਆਪਣੇ ਇਹ ਵਾਲਾ ਪੈਰ ਹੈ ਮਸ਼ੀਨ ਦਾ ਹਨਾ, ਇਹਦੇ ਵਿੱਚ ਇਹ ਫਸਦੀ ਹੈ ਸੂਈ ਫਿਰ, ਤਾਂ ਕਿ ਤੁਹਾਡੀ ਸੂਈ ਹੈ ਜਿਹੜੀ ਉਹ ਟੁੱਟ ਨਾ ਜਾਵੇ। ਇੱਥੋਂ ਤੁਸੀਂ ਇਹਦੀ ਸੈਟਿੰਗ ਜ਼ਰੂਰ ਕਰਨੀ ਹੈ। ਮਸ਼ੀਨ ਨੂੰ ਹੱਥ ਨਾਲ ਘੁਮਾ ਕੇ ਦੋ ਚਾਰ ਗੇੜੇ ਦੇ ਕੇ ਤੁਸੀਂ ਫੇਰ ਮਸ਼ੀਨ ਹੈ ਜਿਹੜੀ ਉਹ ਚਾਲੂ ਕਰਨੀ ਹੈ। ਜਿਹੜੀ ਇਹ ਵਿਚਾਰਲਾ ਸਾਈਜ਼ ਹੈ, ਦੇਖੋ ਇਹ ਸੂਈ ਨਾਲ ਮੈਨੇ ਇਹ ਸਾਰਾ ਵਰਕ ਕੀਤਾ ਹੈਗਾ। ਆ ਦੇਖੋ, ਇਹ ਵਰਕ ਹੈ ਨਾ ਜਿਹੜਾ ਮੈਂ ਇਹ ਵਾਲੀ ਸੂਈ ਨਾਲ ਕੀਤਾ ਹੈਗਾ। ਇਹਦੇ ਨਾਲ ਦੇਖੋ ਇਹ ਹੈ ਨਾ ਅਲੱਗ-ਅਲੱਗ, ਇਹਨੇ ਵਿੱਚ ਥੋੜੀ ਥੋੜੀ ਸਪੇਸ ਹੈ ਜਿਹੜੀ ਉਹ ਛੱਡੀ ਆ, ਇੱਕ ਦੂਜੀ ਦੇ ਉੱਪਰ ਬਿਲਕੁਲ ਨਹੀਂ। ਹਾਂ, ਇਹ ਦੋਨੋਂ ਜਿਹੜੇ ਡਿਜ਼ਾਈਨ ਨੇ ਕਲੀਅਰ ਹੈ ਨਾ ਆਪਾਂ ਨੂੰ ਦਿਸ ਰਹੇ ਨੇ ਐਨ। ਇਹ ਇੱਕ ਡਿਜ਼ਾਈਨ ਹੈ, ਇਹ ਇੱਕ ਡਿਜ਼ਾਈਨ ਆ, ਅਲੱਗ-ਅਲੱਗ ਇਹ ਡਿਜ਼ਾਈਨ ਆਪਾਂ ਨੂੰ ਨਜ਼ਰ ਆ ਰਹੇ ਨੇ। ਆਪਾਂ ਨੇ ਇਹ ਇੱਕੋ ਵਾਰ ਦੇ ਵਿੱਚ ਡਿਜ਼ਾਈਨ ਹੈ ਜਿਹੜਾ ਕਰਿਆ, ਡਬਲ ਨੀਡਲ ਨਾਲ ਕਰਿਆ। ਦੇਖੋ, ਇਹ ਆਪਾਂ ਇਸ ਤਰ੍ਹਾਂ ਹਨਾ ਘੇਰ ਬਣਾਇਆ ਇਹਦਾ ਸੂਟ ਦਾ।
ਤੇ ਇਹਦੀਆਂ ਬਾਹਾਂ ਬਣਾਈਆਂ। ਇਹ ਦੋ ਸੂਟ ਨੇ ਜੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ। ਆ ਦੇਖੋ, ਆ ਦੋਨੋਂ ਸੂਟਾਂ ਦੀਆਂ ਹਨਾ ਮੈਨੇ ਬਾਹਾਂ ਨੇ ਜਿਹੜੀਆਂ, ਇਹ ਸੂਟ ਦੀਆਂ ਬਾਹਾਂ ਐਵੇਂ ਨੇ, ਇਹ ਵਾਲੀਆਂ ਬਾਹਾਂ ਨੇਗੀਆਂ। ਜਿਹੜੀਆਂ ਆਹ ਬਾਹਾਂ ਨੇ ਹਨਾ, ਇਹ ਮੈਂ ਇਹ ਡਿਜ਼ਾਈਨ ਪਾਇਆ, ਇਹਦਾ ਘੇਰ ਮੈਂ ਸਿਰਫ ਤਿੰਨ ਲਾਈਨਾਂ ਦੇ ਵਿੱਚ ਹੀ ਕੰਪਲੀਟ ਕਰਨਾ, ਉਹ ਤੇ ਮੈਨੇ ਇਹ ਡਿਜ਼ਾਈਨ ਪਾਉਣਾ ਹੈਗਾ। ਹੁਣ ਮੈਂ ਇਹਦਾ ਜਿਹੜਾ ਘੇਰ ਹੈਗਾ ਹਨਾ, ਉਹ ਬਣਾਉਂਗੀ, ਉਹਦੀ ਮੈਂ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਗੀ, ਨਾਲੇ ਮੈਂ ਤੁਹਾਨੂੰ ਦੱਸੂੰਗੀ ਵੀ ਜਿਹੜੀ ਆਪਣੀ ਸੂਈ ਹੈ ਉਹਦੀ ਸੈਟਿੰਗ ਆਪਾਂ ਕਿਸ ਤਰ੍ਹਾਂ ਕਰਨੀ ਆ। ਆਜੋ ਆਪਾਂ ਇਹਦਾ ਘੇਰ ਹੈ ਜਿਹੜਾ ਉਹ ਬਣਾਉਣੇ ਆ। ਮੇਰੇ ਨਾ ਇਹ ਤੇ ਸਿੰਗਲ ਨੀਡਲ ਹੈ ਜਿਹੜੀ ਉਹ ਚੜੀ ਹੋਈ ਹੈ, ਮੈਂ ਇਹਤੇ ਡਬਲ ਨੀਡਲ ਪਾ ਲਾਂ, ਫਿਰ ਮੈਂ ਤੁਹਾਨੂੰ ਦਿਖਾਉਣੀ ਆ ਜੀ। ਹਾਂਜੀ, ਆ ਦੇਖੋ ਹਨਾ, ਆਪਣਾ ਜਿਵੇਂ ਆ ਨੀਚੇ ਵਾਲਾ ਹੈ, ਆਮ ਜੇ ਆਪਾਂ ਸਿੰਗਲ ਸੂਈ ਤੇ ਚਲਾਉਣੇ ਆ ਤਾਂ ਇਹ 7 ਤੇ ਚੱਲਦਾ, ਲੇਕਿਨ ਜਿਹੜੀ ਮੈਨੇ ਇਹ ਡਬਲ ਨੀਡਲ ਚਾੜੀ ਹੈ, 3 mm ਡਬਲ ਨੀਡਲ ਚਾੜੀ ਹੋਈ ਹੈ, ਇਹਦੇ ਲਈ ਇਹ 7 ਤੇ ਦੇਖੋ, ਜੇ ਆਪਾਂ ਗੇੜਾ ਦਿੰਦੇ ਆ ਤਾਂ ਦੇਖੋ ਆ ਪੈਰ ਦੇ ਵਿੱਚ ਹੈ ਜਿਹੜੀ ਇਹ ਸੂਈ ਅੜਕਦੀ ਹੈ। ਆਪਾਂ ਨੇ ਤੁਸੀਂ ਨਾ ਜਿਹੜਾ ਨੀਚੇ ਵਾਲਾ ਹੈ ਇਹ ਘਟਾਉਣਾ ਹੈਗਾ, ਉੱਪਰਲਾ ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਨੀਚੇ ਵਾਲਾ ਤੁਸੀਂ ਜਿੱਥੇ ਤੱਕ ਤੁਹਾਡੀ ਇਹ ਘਟ ਕੇ, ਮੇਰੀ ਇਹ ਸਹੀ 5 ਤੇ ਚੱਲਦੀ ਆ। ਦੇਖੋ, 5 ਤੇ ਬਿਲਕੁਲ ਇਹ ਉਹ ਨਹੀਂ ਕਰਦੀ। ਉੱਪਰਲਾ ਜਿਹੜਾ ਬਖਾ ਮੈਨੇ ਇਹ 0.6 ਕਰਿਆ, ਨੀਚੇ ਵਾਲਾ ਮੈਨੇ 5 ਕੀਤਾ। 14 ਨੰਬਰ ਡਿਜ਼ਾਈਨ ਹੈ ਮੇਰੀ ਮਸ਼ੀਨ ਦਾ। ਆ ਦੇਖੋ, ਮੈਂ ਤੁਹਾਨੂੰ ਪਾ ਕੇ ਦਿਖਾਉਣੀ ਆ ਹੁਣ। ਹਾਂਜੀ, ਇੱਕ ਇਹਦੇ ਹੈ ਨਾ ਜਿਹੜਾ ਪੈਰ ਦਾ ਹਿਸਾਬ ਹੈਗਾ, ਉਹ ਦੇਖੋ ਤੁਸੀਂ ਨਾ ਜੇ ਆਪਣੀ ਲਾਈਨ ਮਾਰ ਲਓ ਇਸ ਤਰ੍ਹਾਂ ਵੀ ਆਪਾਂ ਨੇ ਲਾਈਨ ਦੇ ਅੰਦਰ ਅੰਦਰ ਕਢਾਈ ਕਰਨੀ ਹੈਗੀ, ਹੈ ਨਾ। ਫਿਰ ਜਿਹੜੀ ਇਹ ਲਾਈਨ ਹੈ, ਆਹ ਵਾਲਾ ਜਿਹੜਾ ਇਹਦਾ ਪੈਰ ਹੈ, ਇਹਦੀ ਅੰਦਰਲੀ ਸਾਈਡ ਇਹ ਲਾਈਨ ਹੈ ਜਿਹੜੀ ਇਹਨੂੰ ਟੱਚ ਕਰਦੀ ਜਾਣਾ ਚਾਹੀਦੀ ਹੈ। ਫਿਰ ਆਪਣੀ ਬਿਲਕੁਲ ਸਹੀ ਕਢਾਈ ਹੈ ਜਿਹੜੀ, ਕਿਉਂਕਿ ਇਹਦੀ ਜਿਹੜੀ ਇਹ ਵਾਲੀ ਹੈਗੀ ਚੌੜਾਈ, ਬਸ ਇੱਥੇ ਤੱਕ ਇਹ ਆਪਣਾ ਜਿਹੜਾ ਸਟੈਪ ਹੈ ਉਹ ਚੱਕਦੀ ਹੈ। ਤਾਂ ਕਰਕੇ ਆਪਾਂ ਇਹਦੇ ਅੰਦਰ ਅੰਦਰ ਆਪਣੀ ਲਾਈਨ ਹੈ ਜਿਹੜੀ, ਇਹਨੂੰ ਤੁਸੀਂ ਸਿੱਧੀ ਰੱਖਿਓ। ਆ ਦੇਖੋ ਇਸ ਤਰ੍ਹਾਂ। ਇੱਕ ਜੀ ਇਹਦੀ ਹੈ ਨਾ ਜਿਹੜੀ ਸਪੀਡ ਹੈ, ਇਹ ਥੋੜ੍ਹੀ ਜਿਹੀ ਸਲੋ ਤੇ ਬੰਦ ਆ, ਕਿਉਂਕਿ ਕਈ ਵਾਰ ਜੇ ਕੋਈ ਧਾਗਾ ਧੁਗਾ ਕੱਟਿਆ ਜਾਂਦਾ ਨਹੀਂ, ਫਿਰ ਉਦੋਂ ਨੂੰ ਗਾਹਾਂ ਲੰਘ ਜਾਂਦੀ ਹੈ, ਇਹਦਾ ਜਿਹੜਾ ਡਿਜ਼ਾਈਨ ਆ ਉਹ ਗਾਹਾਂ ਚਲਿਆ ਜਾਂਦਾ।
ਹਾਂਜੀ, ਆ ਦੇਖੋ, ਹੁਣ ਮੇਰੇ ਇਹ ਨਾ ਚਾਕ ਬਣ ਰਹੇ ਨੇ। ਉਰੋਂ ਆਪਾਂ ਜਦੋਂ ਆਪਣਾ ਕਾਰਨਰ ਆ ਗਿਆ, ਤੁਸੀਂ ਉਦੋਂ ਦੇਖਿਓ, ਆਪਾਂ ਇਹਨੂੰ ਇੱਥੋਂ ਚੱਕ ਕੇ ਫੇਰ ਆਪਾਂ ਇਸ ਸਾਈਡ ਕਰਾਂਗੇ। ਮੈਂ ਤੁਹਾਨੂੰ ਦਿਖਾਉਣੀ ਆ ਕਾਰਨਰ ਹੈ ਜਿਹੜਾ ਇਹਦਾ ਤੁਸੀਂ ਕਿਸ ਤਰ੍ਹਾਂ ਬਣਾਉਣਾ ਹੈਗਾ। ਹਾਂਜੀ, ਆ ਦੇਖੋ, ਆਪਣਾ ਕਾਰਨਰ ਹੈ ਜਿਹੜਾ, ਇਹ ਤੋਂ ਨਾ ਤੁਸੀਂ ਥੋੜਾ ਜਿਹਾ ਰਹਿੰਦੇ ਬਸ ਤੁਸੀਂ ਮਸ਼ੀਨ ਹੈ ਜਿਹੜੀ ਸਟਾਪ ਕਰ ਦੇਣੀ ਆ। ਇੱਥੇ ਹੈ ਨਾ ਕੋਈ ਚੱਕਰ ਨਹੀਂ ਪੈਂਦਾ ਵੀ ਅੱਧਾ ਕਟਾਮ ਆਵੇ ਜਾਂ ਪੂਰਾ ਆਵੇ, ਇਹ ਇੰਨਾ ਬਾਹਲਾ ਕੋਈ ਵੱਡਾ ਉਹ ਨਹੀਂ ਹੁੰਦਾ ਨਾ। ਤੁਸੀਂ ਸੂਈ ਜਿਹੜੀ ਉੱਪਰ ਕਰਕੇ ਬਿਲਕੁਲ ਇਹਦਾ ਹੈ ਨਾ ਇਸ ਤਰ੍ਹਾਂ ਵਲ ਕੱਢ ਕੇ ਫੇਰ ਰੱਖਣੀ ਹੈ ਤੁਸੀਂ। ਮੈਂ ਤੁਹਾਨੂੰ ਦਿਖਾਉਂਗੀ ਵੀ ਇਹਦਾ ਕਾਰਨਰ ਹੈ ਜਿਹੜਾ ਉਹ ਕਿਸ ਤਰ੍ਹਾਂ ਬਣਿਆ। ਬਹੁਤ ਸੌਖੀ ਹੈ ਇਹ ਮਸ਼ੀਨ ਚਲਾਉਣੀ, ਨਾਲੇ ਬਜਟ ਦੇ ਵਿੱਚ ਹੈਗੀ। ਆਪਾਂ ਆਪਣੇ ਹੈ ਨਾ ਘਰੇਲੂ ਆਪਦੇ ਕੱਪੜੇ ਕੱਢ ਕੇ ਪਾਉਣੇ ਨੇ, ਆਪਣੇ ਭੈਣ ਭਾਈ ਦੇ ਲਈ ਬਹੁਤ ਵਧੀਆ ਹੈਗੀ। ਤੁਸੀਂ ਇਹਨੂੰ ਯੂਜ਼ ਜ਼ਰੂਰ ਕਰੋ ਜਿਨ੍ਹਾਂ ਕੋਲ ਹੈਗੀਆਂ ਨੇ। ਇਹ ਦੇਖੋ, ਕਾਰਨਰ ਆਪਣਾ ਕਿੰਨਾ ਸੋਹਣਾ ਬਣਿਆ ਹੈ। ਆਪਾਂ ਹਨਾ ਇਸ ਤਰ੍ਹਾਂ ਇਹ ਸਾਰਾ ਜਿਹੜਾ ਉਧਰਲਾ ਚਾਕ ਕੰਪਲੀਟ ਕਰ ਲਈਏ, ਜਦੋਂ ਆਪਾਂ ਦੂਸਰਾ ਡਿਜ਼ਾਈਨ ਸ਼ੁਰੂ ਕਰਾਂਗੇ, ਫਿਰ ਮੈਂ ਤੁਹਾਨੂੰ ਇਹਦੀ ਵੀਡੀਓ ਨਾ ਫਿਰ ਦਿਖਾਉਂਗੀ ਜੀ। ਹਾਂਜੀ, ਹੁਣ ਆਪਾਂ ਹਨਾ ਇਹ ਵਾਲਾ 58 ਡਿਜ਼ਾਈਨ ਹੈ ਜਿਹੜਾ ਇਹ ਮਸ਼ੀਨ ਦੇ ਵਿੱਚ ਇਹ ਵਾਲਾ ਡਿਜ਼ਾਈਨ ਬਣਾਉਣੇ ਆ। ਆਪਣੇ 58 ਕਰ ਲਿਆ ਤੇ ਇਹਦੀ ਸਿਲੈਕਟ ਕਰ ਲਿਆ। ਦੇਖੋ, ਜਿਹੜਾ ਨੀਚਲਾ 7 ਆ ਗਿਆ, ਇਹ ਤਾਂ ਆਪਾਂ ਨੇ 5 ਤੋਂ ਵੱਧ ਰੱਖਣਾ ਹੀ ਨਹੀਂ ਹੈਗਾ, ਠੀਕ ਹੈ। ਇਹ ਤਾਂ ਆਪਣੀ ਇਹ ਸੂਈ 5 ਤੇ ਚੱਲਦੀ ਹੈ। ਜਿਹੜਾ ਇਹ ਹੈ, ਇਹ ਆਪਾਂ ਨੇ ਪੂਰਾ ਫੁੱਲ ਤੇ ਰੱਖਣਾ। 4, 2 ਮਿੰਟ ਮੈਂ ਚੈੱਕ ਕਰ ਲਾਂ ਵੀ 4 ਤੇ ਸੀਗਾ ਇਹ, 4 ਤੇ 7 ਆ। ਦੇਖੋ, ਹੁਣ ਆਪਾਂ ਸਿਲੈਕਟ ਕਰ ਲਿਆ। ਇਹ ਹੈ ਨਾ ਜਿਹੜਾ ਡਿਜ਼ਾਈਨ ਹੈ, ਇਹ ਆਹ ਵਾਲਾ ਡਿਜ਼ਾਈਨ ਹੈ, ਮੈਂ ਇਹਦੀ ਬਾਂਹ ਤੇ ਪਾਇਆ। ਦੇਖੋ, ਆ ਦੇਖੋ, ਇਹ ਵਾਲਾ ਡਿਜ਼ਾਈਨ ਹੈ ਜਿਹੜਾ ਇਹ ਪਾਉਣਾ ਹੈ ਹਨਾ। ਇਹ ਡਿਜ਼ਾਈਨ ਹੈ ਨਾ ਜਿਹੜਾ, ਇਹ ਦੇਖੋ, ਜੇ ਆਪਾਂ ਉਧਰੋਂ ਪਾ ਕੇ ਲੈ ਕੇ ਆਏ ਇਸ ਸਾਈਡ ਨੂੰ, ਤਾਂ ਇਹ ਇੱਧਰ ਨੂੰ ਉੱਪਰ ਦੀ ਉੱਪਰ ਨੂੰ ਆਪਾਂ ਨੇ ਇਹ ਆਪਾਂ ਨੂੰ ਉਰੇ ਚੱਕ ਕੇ ਮਸ਼ੀਨ ਧਰਨੀ ਪਊ। ਇੱਕ ਸਾਈਡ ਤੋਂ ਤਾਂ ਆਪਾਂ ਇਹਨੂੰ ਡਿਜ਼ਾਈਨ ਨੂੰ ਪਾ ਲਾਂਗੇ, ਲੇਕਿਨ ਇੱਕ ਸਾਈਡ ਤੋਂ ਹਨਾ, ਕਿਉਂਕਿ ਇਹ ਜਿਹੜਾ ਡਿਜ਼ਾਈਨ ਹੈ ਤਾਹਾਂ ਨੂੰ ਜਾਂਦਾ ਹੈਗਾ, ਫਿਰ ਇੱਕ ਸਾਈਡ ਤੇ ਆਪਾਂ ਨੂੰ ਇਹ ਡਿਜ਼ਾਈਨ ਚਾਕਾਂ ਤੋਂ ਧਰਨਾ ਪਊਗਾ। ਇਹ ਆਪਾਂ ਇਹ ਕਾਰਨਰ ਤੋਂ ਜਾਂਦੇ ਆ ਪਹਿਲਾਂ।
ਇਹ ਇੱਧਰ ਨੂੰ ਪਾ ਕੇ ਆਪਾਂ ਇਹ ਵਾਲਾ ਚਾਕ ਪੂਰਾ ਕਰ ਦਾਂਗੇ, ਇੱਧਰ ਨੂੰ ਫਿਰ ਆਪਾਂ ਉੱਪਰ ਨੂੰ ਲੈ ਕੇ ਚੱਲਾਂਗੇ। ਉਰੇ ਨਾ ਆਪਾਂ ਹਨਾ ਕਾਰਨਰ, ਆਹ ਦੇਖੋ ਤੁਸੀਂ ਜਿੰਨੀ ਵੀ ਹਨਾ ਆਪਾਂ ਨੇ ਇੱਕ ਪੈਰ ਦੀ ਸਪੇਸ ਦੇਣੀ ਹੁੰਦੀ ਹੈ, ਤੁਸੀਂ ਉਰੇ ਕਾਰਨਰ ਬਣਾ ਲਿਆ ਕਰੋ ਇਸ ਤਰ੍ਹਾਂ, ਕਿਉਂਕਿ ਫਿਰ ਜਦੋਂ ਆਪਾਂ ਮਸ਼ੀਨ ਧਰਦੇ ਹਾਂ ਫਿਰ ਬਿਲਕੁਲ ਸਹੀ ਧਰੀ ਜਾਂਦੀ ਹੈ। ਦੇਖੋ ਆਪਾਂ ਡਿਜ਼ਾਈਨ ਹੈ ਜਿਹੜਾ ਸਿਲੈਕਟ ਕਰ ਲਿਆ, ਹੁਣ ਆਪਾਂ ਇਹ ਕਾਰਨਰ ਤੇ ਧਰਾਂਗੇ ਮਸ਼ੀਨ ਇਸ ਤਰ੍ਹਾਂ। ਪਹਿਲਾਂ ਤੁਸੀਂ ਮਸ਼ੀਨ ਨੂੰ ਹਨਾ ਇੱਕ ਵਾਰ ਆਪਦੇ ਹੱਥ ਨਾਲ ਇਸ ਤਰ੍ਹਾਂ ਸੂਈਆਂ ਵਿੱਚ ਕਰਨੀਆਂ ਨੇ, ਫਿਰ ਸਟਾਰਟਿੰਗ ਕਰਨੀ ਹੈ ਇਹਦੀ। ਆਹ ਪੈਰ ਦਾ ਹਿਸਾਬ ਰੱਖਿਆ ਕਰੋ ਤੁਸੀਂ ਹਨਾ ਵੀ ਕਿੰਨਾ ਵੀ ਫਰਕ ਪਾਉਣਾ ਹੈ, ਵੀ ਇੱਕ ਪੈਰ ਦਾ ਪਾਉਣਾ ਹੈ ਕਿ ਅੱਧੇ ਪੈਰ ਦਾ ਪਾਉਣਾ। ਮੈਂ ਇੱਕ ਪੈਰ ਦਾ ਜਿਹੜਾ ਹਨਾ ਸਪੇਸ ਦਿੰਦੀ ਹੁੰਦੀ ਹਾਂ ਡਿਜ਼ਾਈਨ ਦੇ ਵਿੱਚ। ਇਹਦੇ ਵਿੱਚ ਆਪਾਂ ਤਿੰਨ ਡਿਜ਼ਾਈਨ ਪਾਉਣੇ ਨੇ, ਇੱਕ ਆਪਾਂ ਹੋਰ ਡਿਜ਼ਾਈਨ ਪਾਵਾਂਗੇ। ਹੁਣ ਆਪਾਂ ਇਹ ਡਿਜ਼ਾਈਨ ਹੈ ਜਿਹੜਾ ਪਹਿਲਾਂ ਘੇਰ ਤੇ ਚਾਕ ਤੇ ਪਾ ਕੇ ਫਿਰ ਆਪਾਂ ਉੱਥੋਂ ਦੁਬਾਰੋਂ ਧਰਾਂਗੇ। ਹਾਂਜੀ, ਇਹ ਡਿਜ਼ਾਈਨ ਹੈ ਨਾ ਆਪਾਂ ਉਰੋਂ ਸ਼ੁਰੂ ਕੀਤਾ ਸੀ ਕਾਰਨਰ ਦੇ ਪੱਲੇ ਤੋਂ, ਐਂ ਕਰਕੇ ਦੇਖੋ ਆਪਾਂ ਨੇ ਚਾਕ ਦੇ ਉੱਪਰ ਕਰਤਾ। ਇਹ ਨਾ ਜਿਹੜੀ ਇਹਦੀ ਆ ਬਰੀਕ ਬਰੀਕ ਜੀਆਂ ਨੇ, ਇਹ ਉੱਪਰ ਨੂੰ ਜਾਂਦੀਆਂ ਨੇ ਹਨਾ, ਆਹ ਵਾਲੀਆਂ। ਹੁਣ ਆਪਾਂ ਤਾਂ ਕਰਕੇ ਚੱਕ ਕੇ ਹਨਾ ਇਹਨੂੰ, ਇਹ ਆਪਾਂ ਨੇ ਆਪ ਦਾ ਹਿਸਾਬ ਕਿਤਾਬ ਦੇਖਣਾ, ਕਿਉਂਕਿ ਕੋਈ ਕਢਾਈ ਹੁੰਦੀਆਂ ਨੇ ਇੱਕ ਸਾਰ ਹਨਾ, ਇੱਕ ਚਾਕ ਤੋਂ ਧਰ ਕੇ ਦੂਜੇ ਚਾਕ ਤੱਕ ਕੰਪਲੀਟ। ਹੁਣ ਇਹਨੂੰ ਆਪਾਂ ਉਰੋਂ ਰੱਖਾਂਗੇ ਕਢਾਈ ਨੂੰ ਇਸ ਕਾਰਨਰ ਤੋਂ, ਕਿਉਂਕਿ ਫਿਰ ਇਹਦੀਆਂ ਜਿਹੜੀਆਂ ਇਹ ਪੱਤੀਆਂ ਜੀਆਂ ਨੇ ਬਰੀਕ ਬਰੀਕ, ਇਹ ਵੀ ਨੇ ਜਿਹੜੀਆਂ ਹਨਾ ਉੱਪਰੋਂ ਜਾਣ। ਹਾਂਜੀ, ਹੁਣ ਆਪਾਂ ਹਨਾ ਜਿਹੜਾ 55 ਡਿਜ਼ਾਈਨ ਹੈ, ਇਹ ਵਾਲਾ 55 ਡਿਜ਼ਾਈਨ ਇਹ ਹੈ ਨਾ, ਆ ਦੇਖੋ ਆਪਾਂ ਨੇ ਉਰੇ ਸਿਲੈਕਟ ਕਰ ਲਿਆ। ਹੁਣ ਆਪਾਂ ਇਹਦਾ ਬਖਾ ਜਦੋਂ ਆਪਾਂ ਸਿਲੈਕਟ ਕਰਦੇ ਹਾਂ ਨਾ, ਆਟੋਮੈਟਿਕ ਜਿਹੜੇ ਬਖਾ 7 ਤੇ ਚਲਾ ਜਾਂਦਾ, ਤਾਂ ਇਹਨੂੰ ਆਪਾਂ ਨੇ ਮਾਈਨਸ ਕਰਨਾ ਹੁੰਦਾ। ਜਿਹੜਾ ਉੱਪਰਲਾ ਬਖਾ ਹੈ ਉਹ ਆਪਣਾ ਸਿਰੇ ਚੱਲੂ। ਉਹ ਤੁਸੀਂ ਕਿਵੇਂ ਘੱਟ ਵੱਧ ਚਲਾ ਸਕਦੇ ਹੋ। ਹੇਠਲਾ ਬਖਾ ਤੁਸੀਂ ਸੂਈ ਦੇ ਹਿਸਾਬ ਹੀ ਸਹੀ ਕਰਨਾ, ਜਿੱਥੇ ਤੁਹਾਡੀ ਸੂਈ ਹੈ ਜਿਹੜੀ ਸਹੀ ਚੱਲੇ, ਟੁੱਟੇ ਨਾ। ਹੁਣ ਆਪਾਂ ਇਹ ਕਰ ਲਿਆ, ਹੁਣ ਮੈਂ ਤੁਹਾਨੂੰ ਦਿਖਾਉਣੀ। ਇਹ ਡਿਜ਼ਾਈਨ ਵੀ ਹੈ ਨਾ ਇਸੇ ਤਰ੍ਹਾਂ ਦਾ ਡਿਜ਼ਾਈਨ ਹੈਗਾ। ਇਹ ਵਾਲਾ ਦੇਖੋ ਮੈਂਨੇ ਬਾਂਹ ਤੇ ਪਾਇਆ ਹੋਇਆ। ਆਹ ਦੇਖੋ ਬਾਂਹ ਤੇ ਪਾਇਆ ਹੋਇਆ ਮੈਂਨੇ ਇਹ ਡਿਜ਼ਾਈਨ। ਇਹ ਵੀ ਆਪਾਂ ਨੂੰ ਉਰੋਂ ਧਰ ਕੇ ਬਣਾਉਣਾ ਪਊ, ਫਿਰ ਇਧਰੋਂ ਚਾਕ ਤੋਂ ਤਾਹਾਂ ਨੂੰ ਲਿਜਾਣਾ ਪਊਗਾ। ਇਹ ਵਾਲਾ ਡਿਜ਼ਾਈਨ ਹੈ। ਆਪਾਂ ਇੱਥੇ ਕਾਰਨਰ ਬਣਾ ਲੈਂਦੇ ਹਾਂ ਆਪਣਾ।
ਹਾਂਜੀ, ਹੁਣ ਆਪਾਂ ਇਹਨੂੰ ਵੀ ਹਨਾ ਘੇਰੇ ਤੇ ਇੱਕ ਚਾਕ ਤੇ ਕੰਪਲੀਟ ਕਰਕੇ ਫਿਰ ਆਪਾਂ ਦੁਬਾਰੇ ਕਾਰਨਰ ਤੋਂ ਧਰਾਂਗੇ। ਆਪਾਂ ਹਨਾ ਜੀ ਉਧਰ ਇਹ ਘੇਰ ਤੇ ਅਰ ਚਾਕ ਤੇ ਪਾਤੇ, ਹੁਣ ਆਪਾਂ ਇਹ ਚਾਕ ਤੇ ਫੇਰ ਇੱਥੋਂ ਇਹ ਜਿਹੜਾ ਕਾਰਨਰ ਆ ਇਹ ਤੋਂ ਬਣਾ ਕੇ ਲੈ ਕੇ ਜਾਵਾਂਗੇ ਇਸ ਤਰ੍ਹਾਂ। ਦੇਖੋ ਹਨਾ, ਵਧੀਆ ਆਪਣਾ ਜਿਹੜਾ ਕਾਰਨਰ ਹੈ ਫਿਨਿਸ਼ਿੰਗ ਨਾਲ ਉਰੋਂ ਹੋ ਗਿਆ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹਨਾ ਸਾਰੇ ਚਾਕ ਨੂੰ ਕੰਪਲੀਟ ਕਰਦੇ ਆ। ਹਾਂਜੀ, ਹਨਾ ਆਪਣਾ ਦੇਖੋ ਇਹ ਘੇਰਾ ਤੇ ਚਾਕ ਕੰਪਲੀਟ ਹੋ ਗਏ। ਆ ਦੇਖੋ, ਹੁਣ ਪਾਏ ਤੋਂ ਪਤਾ ਲੱਗਦਾ ਹੈ ਨਾ ਵੀ ਇਹ ਜਿਹੜੇ ਆਪਾਂ ਨੇ ਚੱਕ ਕੇ ਕਿਉਂ ਧਰਿਆ ਸੀ। ਆ ਦੇਖੋ, ਨਿੱਕੀਆਂ ਨਿੱਕੀਆਂ ਫੰਗੀਆਂ ਜਿਹੀਆਂ ਨੇ ਨਾ, ਇਹ ਉੱਪਰ ਨੂੰ ਜਾ ਰਹੀਆਂ ਨੇਗੀਆਂ। ਦੇਖੋ, ਇਹ ਇੱਧਰ ਨੂੰ ਵੀ, ਜੇ ਆਪਾਂ ਉਰੋਂ ਧਰ ਕੇ ਬਣਾਉਂਦੇ ਹਨਾ, ਫਿਰ ਇੱਕ ਹੇਠਾਂ ਨੂੰ ਹੋ ਜਾਂਦੀਆਂ, ਇੱਕ ਉੱਪਰ ਨੂੰ ਚੜ੍ਹ ਜਾਂਦੀਆਂ। ਇਹ ਚੀਜ਼ ਦਾ ਤਾਂ ਖਿਆਲ ਹਨਾ ਤੁਸੀਂ ਆਪੇ ਰੱਖਿਆ ਕਰੋ ਜਦੋਂ ਵੀ ਆਪਾਂ ਕੋਈ ਡਿਜ਼ਾਈਨ ਸਿਲੈਕਟ ਕਰਦੇ ਆ। ਤੁਹਾਨੂੰ ਹਨਾ ਜਿਹੜੀ ਇਹ ਅੱਜ ਦੀ ਮੇਰੇ ਸੂਟ ਕੱਢੇ ਨੇ ਹਨਾ, ਵੀਡੀਓ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ, ਲਾਈਕ, ਕਮੈਂਟ, ਪਲੀਜ਼ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਜੇ ਤੁਸੀਂ ਵੀਡੀਓ ਦੇਖਦੇ ਹੋ, ਉਹਨੂੰ ਸ਼ੇਅਰ ਕਰੋਗੇ ਤਾਂ ਹੀ ਵੱਧ ਤੋਂ ਵੱਧ ਹਨਾ ਹਰ ਇੱਕ ਕੋਲੇ ਪਹੁੰਚੂਗੀ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜਿਹਨੇ ਨਹੀਂ ਕਰਿਆ। ਧੰਨਵਾਦ ਜੀ।